ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਲੜਕੇ ਲੜਕੀਆਂ ਦੇ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ, ਕਾਸਟ ਰਾਮਗੜ੍ਹੀਆ ਸਿੱਖ, ਉਮਰ 10 1990, ਕੱਦ 6 ਫੁੱਟ, ਪੜ੍ਹਾਈ ਬੀਟੈਕ, ਐਮਬੀਏ, ਭੈਣਾਂ ਦੋ ਨੇ, ਮੈਰਿਡ ਨੇ, ਇੱਕ ਕੈਨੇਡਾ, ਇੱਕ ਪੰਜਾਬ। ਪਿਤਾ ਸੇਵਾ ਮੁਕਤ ਅਧਿਕਾਰੀ ਤੇ ਕੰਮਕਾਰ ਏ ਜੀ ਇਹਨਾਂ ਦਾ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ, ਸ਼ਹਿਰ ਵਿੱਚ ਜਾਇਦਾਦ ਤੇ ਪਰਿਵਾਰ ਦੀ ਮੰਗ ਏ ਕੁੜੀ ਪੜ੍ਹੀ ਲਿਖੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਅੰਮ੍ਰਿਤਧਾਰੀ ਗੁਰਸਿੱਖ, ਬੇਕਸੂਰ, ਤਲਾਕਸ਼ੁਦਾ ਤੇ ਪਤਾ ਤਰਨਤਾਰਨ ਸਾਹਿਬ, ਕਾਸਟ ਜੱਟ ਸਿੱਖ, ਗੋਤ ਰੰਧਾਵਾ, ਉਮਰ 1995, ਕੱਦ 6 ਫੁੱਟ, ਪੜ੍ਹਾਈ diploma business management hospitality 4 year, ਭੈਣ ਭਰਾ ਨੋ ਤੇ ਕੰਮ ਏ ਜੀ ਇਹਨਾਂ ਦਾ 4 ਕਿੱਲੇ ਸ਼ਹਿਰੀ ਜ਼ਮੀਨ ਏ, ਕੈਨੇਡਾ ਪੀਆਰ ਏ ਲੜਕਾ, ਸਿਟੀਜ਼ਨ ਅਪਲਾਈ ਏ ਸਰੀ ਸ਼ਹਿਰ ਦੇ ਵਿੱਚ ਤੇ ਪਰਿਵਾਰ ਦੀ ਮੰਗ ਏ ਕੁੜੀ ਕੈਨੇਡਾ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਸਰੀ ਸ਼ਹਿਰ BC ਦੇ ਵਿੱਚ ਹੋਵੇ, ਅੰਮ੍ਰਿਤਧਾਰੀ ਜਾਂ ਫਿਰ ਵਿਆਹ ਤੋਂ ਪਹਿਲਾਂ ਅੰਮ੍ਰਿਤ ਛਕੇ ਲੜਕੀ, ਤਲਾਕਸ਼ੁਦਾ ਜਾਂ ਕੁਆਰੀ ਹੋਵੇ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਏਰੀਆ ਬਾਘਾ ਪੁਰਾਣਾ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ 13/9/2001, ਕੱਦ 5 ਫੁੱਟ 5 ਇੰਚ, ਰੰਗ ਗੋਰਾ ਤੇ ਕੰਮ ਏ ਜੀ ਇਹਨਾਂ ਦਾ 3 ਕਿੱਲੇ ਜ਼ਮੀਨ ਏ। ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ ਘਰੇਲੂ ਹੋਵੇ, ਹੋਰ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੋਹਣ ਲਾਲ, ਤਲਾਕਸ਼ੁਦਾ, ਪਤਾ ਜਲੰਧਰ, ਕਾਸਟ ਹਿੰਦੂ ਐਸਸੀ, ਉਮਰ 52 ਸਾਲ, ਬੱਚੇ ਦੋ ਨੇ, ਲੜਕੀ 9 ਸਾਲ ਦੀ, ਲੜਕਾ 6 ਸਾਲ ਦਾ ਹੈ ਤੇ ਕੰਮ ਏ ਜੀ ਇਹਨਾਂ ਦਾ ਗੌਰਮੈਂਟ ਜੌਬ ਕਰਦੇ ਆ ਤੇ ਪਰਿਵਾਰ ਦੀ ਮੰਗ ਏ ਘਰ ਸੰਭਾਲਣ ਲਈ ਜੀਵਨ ਸਾਥੀ ਦੀ ਜ਼ਰੂਰਤ ਏ, ਘਰੇਲੂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਰਸ਼ਦੀਪ ਸਿੰਘ, ਅੰਮ੍ਰਿਤਧਾਰੀ, ਪਤਾ ਜ਼ਿਲ੍ਹਾ ਮੋਗਾ, ਕਾਸਟ ਅਰੋੜਾ ਸਿੱਖ ਸਚਦੇਵਾ, ਉਮਰ 26 ਸਾਲ, ਕੱਦ 5 ਫੁੱਟ 2 ਇੰਚ, ਪੜ੍ਹਾਈ 10 ਪਾਸ। ਭੈਣਾਂ ਚਾਰ ਨੇ, ਮੈਰਿਡ ਨੇ, ਤਿੰਨ ਇੰਡੀਆ ਦੇ ਵਿੱਚ, ਇੱਕ ਅਮਰੀਕਾ ਦੇ ਵਿੱਚ। ਪਿਤਾ ਦੁਕਾਨਦਾਰ ਨੇ, ਮਾਤਾ ਐਕਸਪਾਇਰ ਨੇ ਤੇ ਕੰਮ ਏ ਜੀ ਇਹਨਾਂ ਦਾ ਪ੍ਰਾਈਵੇਟ ਨੌਕਰੀ ਕਰਦੇ ਨੇ, 18,000 ਸੈਲਰੀ ਏ। ਪਰਿਵਾਰ ਦੀ ਮੰਗ ਏ, ਜਾਤੀ ਬੰਧਨ ਕੋਈ ਨਹੀਂ, ਮੰਗ ਕੋਈ ਨਹੀਂ, ਸਿੰਪਲ ਵਿਆਹ ਕਰਨਾ ਹੈ ਤੇ ਅੰਮ੍ਰਿਤਧਾਰੀ ਲੜਕੀ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਐਮ.ਕੇ. ਹਿੰਦੂ ਅਰੋੜਾ, ਪਤਾ ਅਬੋਹਰ, ਉਮਰ 25/10/1988, ਜਨਮ ਸਥਾਨ ਅਬੋਹਰ, ਜਨਮ ਟਾਈਮ 6:35 AM, ਪੜ੍ਹਾਈ ਗ੍ਰੈਜੂਏਟ ਪਲੱਸ ਡਿਪਲੋਮਾ ECE, ਕੱਦ 5 ਫੁੱਟ 10 ਇੰਚ, ਭਰਾ ਇੱਕ, ਬੈਂਕ ਜੌਬ, ਭੈਣਾਂ ਦੋ ਨੇ, ਮੈਰਿਡ ਨੇ, ਗੌਰਮੈਂਟ ਜੌਬ ਤੇ ਨੇ ਤੇ ਪਿਤਾ ਰੇਤ ਬੱਜਰੀ ਕਮਿਸ਼ਨ ਏਜੰਟ, ਮਾਤਾ ਹਾਊਸਵਾਈਫ ਨੇ। ਕੰਮ ਏ ਜੀ ਇਹਨਾਂ ਦਾ own cab, Ola company, self driver, Chandigarh, ਆਪਣਾ ਹਾਊਸ ਅਬੋਹਰ, ਇਨਕਮ 60,000। ਪਰਿਵਾਰ ਦੀ ਮੰਗ ਏ ਜੀ ਕੁੜੀ ਵਧੀਆ ਹੋਵੇ, ਸਿੰਪਲ ਵਿਆਹ ਕਰਨਾ ਹੈ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਸਰਦਾਰ, ਪਤਾ ਜਲੰਧਰ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਉਮਰ 2000, ਕੱਦ 5 ਫੁੱਟ 6 ਇੰਚ, ਪੜ੍ਹਾਈ plus 2, bachelor degree from Canada, ਪਿਤਾ ਐਕਸਪਾਇਰ, ਰਿਟਾਇਰ ADC development ਜ਼ਿਲ੍ਹਾ ਪ੍ਰੀਸ਼ਦ, ਮਾਤਾ ਐਕਸਪਾਇਰ, ਗੌਰਮੈਂਟ ਜੌਬ, ਭੈਣ ਇੱਕ, ਮੈਰਿਡ, ਕੈਨੇਡਾ ਸੈਟਲ, ਲੜਕਾ ਨਸ਼ੇ ਤੋਂ ਰਹਿਤ ਏ ਤੇ ਕੰਮ ਏ ਜੀ ਇਹਨਾਂ ਦਾ ਕੈਨੇਡੀਅਨ PR ਲੜਕਾ, ਸਿਟੀਜ਼ਨਸ਼ਿਪ ਅਪਲਾਈ, ਅਸਿਸਟੈਂਟ ਮੈਨੇਜਰ, ਆਪਣੀ ਕੋਠੀ ਜਲੰਧਰ ਸ਼ਹਿਰ ਦੇ ਵਿੱਚ ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ, RN ਜਾਂ RPN qualified, Canada ਜਾਂ USA ਤੋਂ ਹੋਵੇ, ਜੱਟ ਸਿੱਖ ਨੂੰ ਪਹਿਲ ਏ ਜਾਂ ਹੈਲਥ ਕੇਅਰ ਸਟੱਡੀ ਪੂਰੀ ਕਰ ਸਕਦੀ ਹੋਵੇ ਕੈਨੇਡਾ ਦੇ ਵਿੱਚ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਦਵਿੰਦਰਪਾਲ ਸਿੰਘ, ਪਤਾ ਮਹਾਰਾਸ਼ਟਰਾ, ਕਾਸਟ ਬਮਰਾ ਸਿੱਖ ਰਾਮਗੜ੍ਹੀਆ, ਉਮਰ 20/3/1997, ਜਨਮ ਟਾਈਮ 11:20 PM, ਜਨਮ ਸਥਾਨ ਦਿੱਲੀ, ਕੱਦ 6 ਫੁੱਟ, ਪੜ੍ਹਾਈ ਸੀਨੀਅਰ ਸੈਕੰਡਰੀ, ਪਿਤਾ ਪਰਮਜੀਤ ਸਿੰਘ, ਮਾਤਾ ਹਰਜੀਤ ਕੌਰ, ਭੈਣ ਇੱਕ ਮੈਰਿਡ ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ, ਪੜ੍ਹੀ ਲਿਖੀ, ਘਰੇਲੂ ਹੋਵੇ, ਗੁਜਰਾਤੀ, ਜਮਨਾ ਨਗਰ ਏਰੀਆ ਇਹਨਾਂ ਨੂੰ ਸੰਪਰਕ ਕਰ ਸਕਦਾ ਹੈ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਹਾਂਜੀ।
ਕੌਰ, ਪਤਾ ਅੰਮ੍ਰਿਤਸਰ, ਕਾਸਟ ਜੱਟ ਸਿੱਖ, ਉਮਰ 1993, ਕੱਦ 5 ਫੁੱਟ, ਪੜ੍ਹਾਈ BSc nursing, ਕੰਮ ਏ ਜੀ ਲੜਕੀ ਕੈਨੇਡਾ PR nurse ਤੇ ਪਰਿਵਾਰ ਦੀ ਮੰਗ ਏ well educated and family oriented। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਕੋਟਕਪੂਰਾ, ਕਾਸਟ ਜੱਟ ਸਿੱਖ, ਉਮਰ 1995, ਕੱਦ 5'2, ਕੰਮ ਏ ਜੀ ਕੁੜੀ ਕੈਨੇਡਾ PR ਏ, ਸਿਟੀਜ਼ਨਸ਼ਿਪ ਦੀ ਫਾਈਲ ਲੱਗੀ ਏ, ਅਮਰੀਕਾ ਦਾ 10 ਸਾਲ ਦਾ ਵੀਜ਼ਾ ਲੱਗਿਆ ਹੋਇਆ। ਪਰਿਵਾਰ ਦੀ ਮੰਗ ਏ ਜੀ ਮੁੰਡਾ ਸੋਹਣਾ ਤੇ ਨਸ਼ੇ ਤੋਂ ਰਹਿਤ ਹੋਵੇ, 8 ਤੋਂ 10 ਕਿੱਲੇ ਜ਼ਮੀਨ ਹੋਵੇ, ਕੈਨੇਡਾ ਦੇ ਵਿੱਚ ਸੈਟਲ ਹੋਵੇ, ਮਾਲਵੇ ਇਲਾਕੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦਾ WhatsApp number ਦਿੱਤਾ ਗਿਆ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਖੰਨਾ, ਕਾਸਟ ਜੱਟ ਸਿੱਖ, ਗੋਤ ਭੱਟੀ ਪੂਨੀਆ, ਉਮਰ 1995, ਕੱਦ 5 ਫੁੱਟ 3 ਇੰਚ, ਪੜ੍ਹਾਈ ਡਾਕਟਰ BDS, ਭਰਾ ਇੱਕ ਸਟੱਡੀ ਇਨ ਆਸਟ੍ਰੇਲੀਆ, ਪਿਤਾ ਐਗਰੀਕਲਚਰ ਬਿਜ਼ਨਸ ਤੇ ਮਾਤਾ ਹਾਊਸਵਾਈਫ ਨੇ, ਸਿੱਖ ਫੈਮਿਲੀ। ਤੇ ਪਰਿਵਾਰ ਦੀ ਮੰਗ ਏ ਜੀ ਲੜਕਾ ਕੈਨੇਡਾ ਜਾਂ ਆਸਟ੍ਰੇਲੀਆ ਦਾ PR ਹੋਵੇ ਜਾਂ ਫਿਰ doctor from Punjab same caste ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਉਮਰ 35 ਸਾਲ, ਕੱਦ 5 ਫੁੱਟ 6 ਇੰਚ, ਪੜ੍ਹਾਈ MCA post graduation, ਭਰਾ ਇੱਕ ਮੈਰਿਡ, ਕੈਨੇਡਾ ਸੈਟਲ, ਪਿਤਾ ਪੰਜਾਬ ਪੁਲਿਸ ਤੋਂ ਰਿਟਾਇਰ ਤੇ ਮਾਤਾ ਹਾਊਸਵਾਈਫ ਨੇ। ਕੰਮ ਏ ਜੀ ਇਹਨਾਂ ਦੀ ਲੜਕੀ ਕੈਨੇਡਾ ਦੇ ਵਿੱਚ ਏ ਤੇ ਪਰਿਵਾਰ ਦੀ ਮੰਗ ਏ ਮੁੰਡੇ ਨੇ ਗ੍ਰੈਜੂਏਟ ਜਾਂ ਫਿਰ ਪੋਸਟ ਗ੍ਰੈਜੂਏਸ਼ਨ ਕੀਤੀ ਹੋਵੇ, ਵੈਸ਼ਨੋ ਪਰਿਵਾਰ ਤੋਂ ਹੋਵੇ, ਨਸ਼ਾ ਰਹਿਤ ਤੇ ਵਧੀਆ ਪਰਿਵਾਰ ਹੋਵੇ, ਨੌਕਰੀ ਜਾਂ ਕੋਈ ਆਪਣਾ ਵਧੀਆ ਬਿਜ਼ਨਸ ਹੋਵੇ। ਕੈਨੇਡਾ ਵਾਲੇ ਲੜਕੇ ਨੂੰ ਪਹਿਲ ਏ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਲੁਧਿਆਣਾ, ਕਾਸਟ ਐਸਸੀ ਰਵਿਦਾਸੀਏ ਸਿੱਖ, ਉਮਰ 10 ਮਾਰਚ 1996, ਜਨਮ ਸਥਾਨ ਲੁਧਿਆਣਾ, ਕੱਦ 5 ਫੁੱਟ, ਪੜ੍ਹਾਈ ਬੀਏ ਐਲਐਲਬੀ, ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ ਹੈ ਜੀ। ਕੰਮ ਹੈ ਜੀ ਇਹਨਾਂ ਦਾ ਐਡਵੋਕੇਟ, ਡਿਸਟ੍ਰਿਕਟ ਕੋਰਟ ਲੁਧਿਆਣਾ ਤੇ ਪਰਿਵਾਰ ਦੀ ਮੰਗ ਹੈ ਜੀ ਇਹਨਾਂ ਨੂੰ ਲੁਧਿਆਣੇ ਵਾਲੇ ਹੀ ਸੰਪਰਕ ਕਰਨ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ, ਦਿੱਤੇ ਗਏ ਨੰਬਰਾਂ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾ ਐਸਸੀ, ਉਮਰ 1995, ਟਾਈਮਿੰਗ ਪੀਐਸਟੀ, ਕੱਦ 5 ਫੁੱਟ 8 ਇੰਚ, ਪੜ੍ਹਾਈ ਕੰਪਿਊਟਰ ਪ੍ਰੋਗਰਾਮਿੰਗ, ਭਰਾ ਇੱਕ ਯੂਐਸਏ, ਮਾਤਾ ਪਿਤਾ ਗੈਸ ਸਟੇਸ਼ਨ ਬਿਜ਼ਨਸ ਤੇ ਕੰਮ ਹੈ ਜੀ ਇਹਨਾਂ ਦਾ IT network admin, Vancouver, Canada PR। ਪਰਿਵਾਰ ਦੀ ਮੰਗ ਹੈ ਜੀ ਲੜਕਾ ਪੜ੍ਹਿਆ ਲਿਖਿਆ ਹੋਵੇ, ਐਸਸੀ ਕਾਸਟ ਦਾ ਹੋਵੇ, ਕੱਦ 5 ਫੁੱਟ 10 ਇੰਚ ਤੋਂ ਉੱਪਰ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ, ਦਿੱਤੇ ਗਏ ਨੰਬਰ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ।
ਐਸ ਕੁਮਾਰ, ਪਤਾ ਨੁਹਾਰ, ਰਾਜਸਥਾਨ, ਉਮਰ 24/6/1997, ਕੱਦ 5 ਫੁੱਟ 10 ਇੰਚ, ਜਨਮ ਟਾਈਮ 11:30, ਪੜ੍ਹਾਈ 10 ਪਾਸ, ਕਾਸਟ ਮਹਿਰਾ। ਪਿਤਾ ਦਾ ਆਪਣਾ ਕੰਮ ਹੈ ਜੀ ਤੇ ਮਾਤਾ ਹਾਊਸਵਾਈਫ ਨੇ ਤੇ ਕੰਮ ਹੈ ਇਹਨਾਂ ਦਾ ਸਕਰੀਨ ਪ੍ਰਿੰਟਿੰਗ, ਆਪਣਾ ਵਰਕ ਹੈ। ਪਰਿਵਾਰ ਦੀ ਮੰਗ ਹੈ ਕੁੜੀ ਵਧੀਆ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ, ਸਿੰਪਲ ਮੈਰਿਜ ਕਰਨੀ, ਜਾਤੀ ਬੰਧਨ ਕੋਈ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਧਾਲੀਵਾਲ, ਪਤਾ ਰਤੀਆ, ਹਰਿਆਣਾ, ਕਾਸਟ ਜੱਟ ਸਿੱਖ, ਉਮਰ 16/11/1995, ਕੱਦ 5 ਫੁੱਟ 6 ਇੰਚ, ਪੜ੍ਹਾਈ plus 2, computer operator, 4 year experience, ਪਿਤਾ ਫਾਰਮਰ, ਆਸਟ੍ਰੇਲੀਆ ਵੀਜ਼ਾ, ਮਾਤਾ ਹਾਊਸਵਾਈਫ, ਆਸਟ੍ਰੇਲੀਆ ਵੀਜ਼ਾ, ਭੈਣ ਇੱਕ ਮੈਰਿਡ ਆਸਟ੍ਰੇਲੀਆ ਤੇ ਕੰਮ ਕਾਰ ਏ ਜੀ ਇਹਨਾਂ ਦਾ 6.5 ਕਿੱਲੇ ਜ਼ਮੀਨ ਹੈ ਕੈਨੇਡਾ ਦੇ ਵਿੱਚ, ਇਲੈਕਟ੍ਰੀਸ਼ੀਅਨ ਵਰਕ, 3500 ਤੋਂ 4000 ਡਾਲਰ ਮੰਥਲੀ, ਮੁੰਡਾ ਸ਼ੁੱਧ ਵੈਸ਼ਨੋ ਏ। ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ, ਪੜ੍ਹੀ ਲਿਖੀ, ਆਸਟ੍ਰੇਲੀਆ ਜਾਂ ਕੈਨੇਡਾ ਵਰਕ ਪਰਮਿਟ ਜਾਂ ਪੀਆਰ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਜ਼ਿਲ੍ਹਾ ਮੋਹਾਲੀ, ਕਾਸਟ ਮਜ਼੍ਹਬੀ ਸਿੱਖ, ਉਮਰ 1990, ਕੱਦ 5 ਫੁੱਟ 4 ਇੰਚ, ਪੜ੍ਹਾਈ ਬੀਬੀਏ। ਪਰਿਵਾਰ ਦੀ ਮੰਗ ਏ ਮੁੰਡਾ ਸਿੱਖ ਸਰਦਾਰ ਫੈਮਿਲੀ ਤੋਂ ਹੋਵੇ।
ਮਜ਼੍ਹਬੀ ਸਿੱਖ, ਸੈਣੀ ਸਿੱਖ ਤੇ ਜੱਟ ਸਿੱਖ ਪਰਿਵਾਰ ਹੀ ਇਹਨਾਂ ਨੂੰ ਸੰਪਰਕ ਕਰਨ। ਮੋਹਾਲੀ, ਚੰਡੀਗੜ੍ਹ ਏਰੀਏ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਜੀ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਰਾਹੁਲ ਸ਼ਰਮਾ, ਪਤਾ ਗੁਰਦਾਸਪੁਰ, ਕਾਸਟ ਪ੍ਰਾਸ਼ਰ, ਕੱਦ 5 ਫੁੱਟ 5 ਇੰਚ, ਗੋਤ ਕੈਸ਼ਪ, ਉਮਰ 27 ਜੂਨ 1997, ਜਨਮ ਟਾਈਮ 3:54 PM, ਦਿਨ ਸ਼ੁੱਕਰਵਾਰ। ਪੜ੍ਹਾਈ ਪਲੱਸ 2, ITI electrician, diploma degree, ਪਿਤਾ ਪੁਲਿਸ ਥਾਣੇਦਾਰ, ਮਾਤਾ ਹਾਊਸਵਾਈਫ, ਆਪਣਾ ਮਕਾਨ ਹੈ 14 ਮਰਲੇ ਦੇ ਵਿੱਚ। ਪਰਿਵਾਰ ਦੀ ਮੰਗ ਏ ਕੁੜੀ ਵਧੀਆ ਪਰਿਵਾਰ ਦੀ, ਪੜ੍ਹੀ ਲਿਖੀ ਹੋਵੇ ਤੇ ਨੇੜੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ।
ਨਿਊਜ਼ੀਲੈਂਡ ਪੀਆਰ ਲੜਕੀ, ਉਮਰ 1992, ਕੱਦ 5 ਫੁੱਟ 3 ਇੰਚ, ਪੜ੍ਹਾਈ plus 2 non medical, plus 7 band, accounting degree, New Zealand University। ਕੰਮਕਾਰ ਹੈ ਜੀ PG diploma immigration advice from New Zealand, college level 7। ਪਰਿਵਾਰ ਦੀ ਮੰਗ ਹੈ ਜੀ ਮੁੰਡਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਪੜ੍ਹਿਆ ਲਿਖਿਆ ਤੇ ਬਿਜ਼ਨਸਮੈਨ ਹੋਵੇ, ਉਮਰ 27 ਤੋਂ 33 ਦੇ ਵਿੱਚ ਹੋਵੇ, ਜੱਟ ਸਿੱਖ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦਾ WhatsApp number ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਨਵਪ੍ਰੀਤ ਕੌਰ ਦਿਓਲ, ਕੈਨੇਡਾ ਪੀਆਰ, ਪਤਾ ਲੁਧਿਆਣਾ, ਕਾਸਟ ਜੱਟ ਸਿੱਖ, ਉਮਰ 29 ਸਾਲ, ਕੱਦ 5 ਫੁੱਟ 3 ਇੰਚ, ਪੜ੍ਹਾਈ ਬੈਚਲਰ, ਭਰਾ ਇੱਕ ਮੈਰਿਡ ਕੈਨੇਡਾ, ਮਾਤਾ ਪਿਤਾ ਕੈਨੇਡਾ, ਲੜਕੀ ਸ਼ਾਰਟ ਟਾਈਮ ਡਿਵੋਰਸਡ ਏ। ਪਰਿਵਾਰ ਦੀ ਮੰਗ ਹੈ ਜੀ ਮੁੰਡਾ ਵਧੀਆ ਪਰਿਵਾਰ ਦਾ, ਵੈਲ ਸੈਟਲ, ਬਰੈਂਪਟਨ ਦੇ ਵਿੱਚ ਹੋਵੇ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਭੀਖੀ, ਕਾਸਟ ਮਜ਼੍ਹਬੀ ਸਿੱਖ, ਗੋਤ ਗਿੱਲ, ਉਮਰ 10/2/1988, ਕੱਦ 5 ਫੁੱਟ 3 ਇੰਚ, ਪੜ੍ਹਾਈ ਬੀਏ, ਬੀਐਡ, ਐਮਏ, ਭੈਣਾਂ ਤਿੰਨ ਨੇ, ਭਰਾ ਇੱਕ ਏ। ਪਰਿਵਾਰ ਦੀ ਮੰਗ ਹੈ ਜੀ ਮੁੰਡਾ ਵਧੀਆ ਨੌਕਰੀ ਕਰਦਾ ਹੋਵੇ ਜਾਂ ਸਰਕਾਰੀ ਨੌਕਰੀ ਕਰਦਾ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਫਗਵਾੜਾ, ਕਾਸਟ ਜੱਟ ਸਿੱਖ, ਉਮਰ 1992, ਕੱਦ 5 ਫੁੱਟ 2 ਇੰਚ, ਪੜ੍ਹਾਈ medical plus non medical, law degree, ਪਿਤਾ ਰਿਟਾਇਰ ਨੇ, ਮਾਤਾ ਹਾਊਸਵਾਈਫ ਨੇ, ਭਰਾ ਤਿੰਨ ਨੇ। ਕੰਮ ਏ ਜੀ ਇਹਨਾਂ ਦਾ New Zealand citizen and part time job, law the practice ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਨਸ਼ੇ ਤੋਂ ਰਹਿਤ ਹੋਵੇ, ਸੋਹਣਾ ਸੁਨੱਖਾ ਤੇ ਖਾਨਦਾਨੀ ਪਰਿਵਾਰ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਮੋਗਾ ਬਾਘਾ ਪੁਰਾਣਾ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ 25/1/1992, ਕੱਦ 5 ਫੁੱਟ 3 ਇੰਚ, ਪੜ੍ਹਾਈ BCA, MCA। ਕੰਮ ਹੈ ਜੀ ਇਹਨਾਂ ਦੀ ਲੜਕੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਆ ਤੇ ਪਰਿਵਾਰ ਦੀ ਮੰਗ ਹੈ ਜੀ ਮੁੰਡਾ ਕੈਨੇਡਾ PR ਜਾਂ ਡਿਗਰੀ ਕੀਤੀ ਹੋਵੇ, 8 ਤੋਂ 10 ਕਿੱਲੇ ਜ਼ਮੀਨ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਮੋਗਾ ਤੇ ਫਰੀਦਕੋਟ ਨੂੰ ਪਹਿਲ ਏ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ। ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ, ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ, ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਅਗਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ, ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੈ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਐਡ ਦੀ ਫੀਸ ਇੱਕ ਵਾਰੀ ਲਈ ਜਾਂਦੀ ਹੈ ਤੇ ਐਡ ਕੁਝ ਦਿਨ ਛੱਡ ਕੇ ਵਾਰ-ਵਾਰ ਲਗਾਈ ਜਾਂਦੀ ਹੈ, ਜਿੰਨਾ ਟਾਈਮ ਤੱਕ ਪਰਿਵਾਰ ਦਾ ਰਿਸ਼ਤਾ ਨਹੀਂ ਹੋ ਜਾਂਦਾ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।